ਦੇਰ ਰਾਤ ਐਸਐਸਐਫ ਅਤੇ ਬਿਜਲੀ ਬੋਰਡ ਦੇ ਜੇਈ ਦੇ ਵਿਚਾਲੇ ਕਾਫੀ ਬਹਿਸ ਹੋ ਗਈ। ਕਿਹਾ ਜਾ ਰਿਹਾ ਹੈ ਕਿ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਉੱਥੋਂ ਚਲੇ ਗਏ ਤਾਂ ਇਹਨਾਂ ਦਾ ਅੱਗੇ ਜਾ ਕੇ ਐਕਸੀਡੈਂਟ ਹੋ ਜਾਂਦਾ ਹੈ। ਫਿਰ ਪੁਲਿਸ ਅਤੇ ਪੈਟਰੋਲ ਪੰਪ ਦੇ ਮਾਲਕ ਪਹੁੰ- ਮੌਕੇ ਤੇ ਪਹੁੰਚਦੇ ਨੇ। ਹਾਲਾਂਕਿ ਇਸ ਮੌਕੇ ਉਕਤ ਬੰਦਿਆਂ ਨੇ ਤੇਲ ਦੇ ਪੈਸੇ ਦੇ ਦਿੱਤੇ, ਪਰ ਪੁਲਿਸ ਦੇ ਨਾਲ ਕਾਫੀ ਦੇਰ ਤੱਕ ਹਾਈ ਵੋਲਟੇਜ ਡਰਾਮਾ ਕਰਦੇ ਹੋਏ ਨਜ਼ਰ ਆਉਂਦੇ ਨੇ। ਬਿਜਲੀ ਬੋਰਡ ਦੇ ਕਰਮਚਾਰੀਆਂ ਦਾ ਕਹਿਣਾ ਸੀ ਕਿ ਐਸਐਸਐਫ ਦੀ ਟੀਮ ਦੇ ਵੱਲੋਂ ਉਹਨਾਂ ਦੇ ਨਾਲ ਮਾੜਾ ਵਿਵਹਾਰ ਕੀਤਾ ਗਿਆ ਤੇ ਉੱਥੇ ਐਸਐਸਐਫ ਦੀ ਟੀਮ ਦਾ ਕਹਿਣਾ ਹੈ ਕਿ ਲੋਕ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਪੈਸੇ ਦਿੱਤੇ ਬਿਨਾਂ ਚਲੇ ਗਏ ਤੇ ਰਾਹ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ। ਇੱਕ ਵਾਰ ਪੂਰਾ ਮਾਮਲਾ ਜਾਣ ਲੈਂਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਪੈਸੇ ਨਹੀਂ ਦਿੱਤੇ ਪੰਪ ਤੇ, ਪੈਟਰੋਲ ਪੰਪ ਤੇ ਪੁੱਛਿਆ ਜਾਵੇ ਅਸੀਂ ਪੈਸੇ ਦਿੱਤੇ ਆ ਜਾਂ ਨਹੀਂ ਦਿੱਤੇ।
ਠੀਕ ਹੈ ਜੀ।
ਸਾਡੇ ਸਿਰ ਤੇ ਸੱਟਾਂ ਲੱਗੀਆਂ। ਐਸਟੀਐਫ ਮਤਲਬ ਦਾ ਮਤਲਬ ਹੈਗਾ ਵੀ ਸਾਡੇ ਸਿਰ ਬਾਂਹ ਤੇ ਵੀ ਲੱਗੀ, ਪੱਟੀ ਨਹੀਂ ਕਰਾਈ ਇਹਨਾਂ ਦੇ।
ਮੇਰੇ ਬਾਂਹ ਤੇ ਵੀ ਲੱਗੀ ਹੈ, ਇਹਨਾਂ ਨੇ ਕੋਈ ਪੱਟੀ ਨਹੀਂ ਕਰਾਈ ਜੀ, ਕੋਈ ਕੁਝ ਨਹੀਂ।
ਏਐਸਆਈ ਇੱਥੇ ਚੌਂਕੀ ਇੰਚਾਰਜ ਇਹਨਾਂ ਦਾ ਨਹੀਂ ਕੋਈ ਹੈਗਾ। ਸਾਨੂੰ ਇਹਨਾਂ ਨੇ ਕਿਹਾ ਵੀ ਕਾ- ਗੱਡੀ ਦੇ ਵਿੱਚ ਬਹੋ, ਤੁਸੀਂ ਪੰਪ ਤੋਂ ਪੈਸੇ ਲੈ ਕੇ ਭੱਜੇ ਆ, ਸਾਡੇ ਸੱਟਾਂ ਲੱਗੀਆਂ, ਸਾਡੇ ਸਿਰ ਤੋਂ ਬਲੱਡ ਆਈ ਜਾਂਦਾ, ਇਹਨਾਂ ਪੱਟੀ ਕਿਉਂ ਨਹੀਂ ਸਾਡੀ?
ਤੁਸੀਂ ਡਰਿੰਕ ਕੀਤੀ ਹੈ?
ਨਹੀਂ, ਸਾਡਾ ਮੈਡੀਕਲ ਕਰਾਇਆ ਜਾਵੇ,
ਠੀਕ ਹੈ ਜੀ।
ਵੀਰੇ ਉਹ ਬੰਦਾ ਗਵਾਹ
ਸਾਡਾ ਮੈਡੀਕਲ ਕਰਾਇਆ ਜਾਵੇ।
ਆ। ਵੀਰੇ ਉਰੇ ਆਈ ਇੱਕ ਮਿੰਟ, ਇੱਕ ਮਿੰਟ ਵੀਰੇ।
ਆਓ ਵੀਰ ਜੀ।
ਵੀਰੇ ਇੱਕੋ ਹੀ ਗੱਲ ਸੱਚ ਬੋਲਣੀ ਮਾੜਾ ਜਿਹਾ। ਵੀਰੇ ਇੱਧਰ ਆ, ਵੀਰੇ ਨੂੰ ਬੁਲਾਈ ਉਰੇ।
ਗੱਡੀ ਚਲਾਉਣ ਵਾਲੇ ਦੇ ਕਹਿ ਰਹੇ ਵੀ ਡਰਿੰਕ ਕੀਤੀ ਹੈ ਕਿ ਨਹੀਂ ਕੀਤੀ, ਮੇਰਾ ਮੈਡੀਕਲ ਕਰਾਇਆ ਜਾਵੇ।
ਇੱਕ ਮਿੰਟ ਵੀਰੇ, ਇੱਕ ਮਿੰਟ। ਉਹ ਹੈਲੋ ਵੀਰ, ਗੱਲ ਤਾਂ ਸੁਣ, ਉਰੇ ਆ,
ਵੀਡੀਓ ਨਹੀਂ ਵੀਰੇ, ਕਿਉਂ ਨਹੀਂ? ਨਹੀਂ, ਜਦੋਂ ਸਾਡੀ ਬਣ ਰਹੀ ਆ ਉਹਦੇ ਦੀ
ਉਰੇ ਆ, ਇੱਕ ਮਿੰਟ ਆ ਤਾਂ ਸਹੀ।
ਅਸੀਂ ਵੀ ਅੰਕਲ ਬਣਵਾ ਰਹੇ ਹਾਂ, ਅਸੀਂ ਝੂਠ ਤਾਂ ਨਹੀਂ ਗਏ।
ਅੰਕਲ ਜੀ, ਅਸੀਂ ਤੁਹਾਨੂੰ ਕਿਹਾ।
ਉਹ ਸਾਡਾ ਵੀ ਇਹ ਕੈਮਰਾ
ਸੱਚ ਤੇ ਚੱਲੋ ਬਿਲਕੁਲ।
ਅੰਕਲ ਜੀ,
ਬਿਲਕੁਲ
ਚੱਲ ਰਿਹਾ।
ਉਹ
ਆਜੋ ਆਜੋ, ਕੋਈ ਗੱਲ ਨਹੀਂ ਯਾਰ,
ਸੱਚ ਤੇ ਚੱਲੋ।
ਇੱਕੋ ਗੱਲ, ਉਹ
ਕੋਈ ਗੱਲ ਨਹੀਂ,
ਸੱਚ ਤੇ
ਇੱਕੋ ਇੱਕ
ਨਹੀਂ ਕੋਈ ਗੱਲ ਨਹੀਂ।
ਚੱਲੋ, ਇਹ ਵੀ ਸੱਚ ਤੇ, ਤੁਸੀਂ ਵੀ ਸੱਚ ਤੇ,
ਦੇਖੋ, ਇੱਕੋ ਦੱਸ ਦਿਓ
ਇੱਕੋ ਗੱਲ ਵੀਰੇ, ਸੱਚ ਦੱਸਣੀ ਬਸ।
ਸੱਚ ਹੀ ਚੱਲਣਾ ਜੋ ਚੱਲਣਾ ਹੈ।
ਹਾਂਜੀ, ਮੌਕੇ ਤੇ ਤੁਸੀਂ ਸੀਗੇ ਉਸ ਸਮੇਂ
ਮੇਰੀ ਡਰਿੰਕ ਕੀਤੀ ਹੋਈ ਹੈ।
ਇੱਕ ਮਿੰਟ,
ਅੰਕਲ ਜੀ,
ਜਦੋਂ ਆਪਾਂ ਗੱਡੀ ਦੇ
ਇੱਕ ਮਿੰਟ, ਇੱਕ ਮਿੰਟ।
ਤੁਹਾਨੂੰ ਅਸੀਂ ਕਿਹਾ ਸਾਨੂੰ ਗੱਡੀ ਚਾਬੀ ਤੇ ਸਾਨੂੰ ਕੈਸ਼ ਕੱਢਣ ਦਿਓ।
ਵੀਰ ਜੀ?
ਕੈਸ਼ ਕੱਢਣ ਦਿਓ।
ਨਹੀਂ,
ਨਹੀਂ ਨਹੀਂ,
ਤੁਸੀਂ ਸਾਨੂੰ
ਬਿਲਕੁਲ ਨਹੀਂਗਾ।
ਇਹ ਗੱਲ ਨਹੀਂ ਕਹੀ, ਇਹ ਗੱਲ ਨਹੀਂ ਕਹੀ,
ਤੁਸੀਂ ਸਾਨੂੰ
ਤੁਸੀਂ ਸਹੁੰ ਚੱਕ ਸਕਦੇ ਹੋ,
ਕਈ ਅੰਕਲ ਹਾਂ ਚੱਕ
ਬਿਲਕੁਲ ਗੱਲ
ਇਹ ਗੱਲ ਮੈਨੂੰ ਕਹੀ ਆ, ਅਸੀਂ ਵੀ ਸਹੁੰ ਚੱਕਦੇ ਆ,
ਸਕਦੇ ਆ, ਬੋਲੋ ਕਿੱਥੇ ਚੱਕਣੀ ਸੋ ਅਸੀਂ ਚੱਕਦੇ ਆ,
ਅਸੀਂ ਚੱਕਦੇ ਆਂ।
ਅਸੀਂ ਵੀ ਚੱਕਦੇ ਆ, ਪਰ ਨਹੀਂ ਜੇ ਤੁਸੀਂ ਕਹੋ ਨਾ ਵੀ ਤੁਹਾਡੇ
ਅਸੀਂ ਵੀ ਚੱਕਦੇ ਆ। ਨਹੀਂ ਨਹੀਂ, ਤੁਸੀਂ ਕਹਿ ਰਹੇ ਵੀ ਆ ਬੰਦਾ ਗਵਾਹ ਹੈ, ਇਹ ਡਰਿੰਕ ਕੀਤੀ ਹੋਈ ਹੈ।
ਇੱਕ ਮਿੰਟ ਵੀਰੇ, ਇੱਕ ਮਿੰਟ ਆ ਬਾਈ ਬੋਲਣ ਦੇ।
ਹਾਂ,
ਬਾਈ ਯਾਰ,
ਤੁਸੀਂ ਇੱਕੋ ਗੱਲ ਦੱਸੋ ਵੀ ਇਹ ਵੀਰੇ ਨੇ ਡਰਿੰਕ ਕੀਤੀ ਕਿ ਨਹੀਂ? ਸਹੀ ਸੱਚ ਬੋਲਣਾ, ਸਿਰਫ ਇੱਕੋ ਗੱਲ।
ਨਹੀਂ ਕੀਤੀ ਯਾਰ।
ਉਹ ਸਾਡਾ ਮੈਡੀਕਲ ਹੋਏਗਾ ਬਾਈ ਸਾਰਿਆਂ ਦਾ, ਥਾਣਾ ਇੰਚਾਰਜ ਦਾ ਵੀ ਹੋਏਗਾ,
ਸਾਡਾ ਮੈਡੀਕਲ ਕੀਤਾ ਜਾਵੇ ਯਾਰ, ਸਾਡਾ ਮੈਡੀਕਲ ਕੀਤਾ ਜਾਵੇ, ਥਾਣਾ ਇੰਚਾਰਜ ਦਾ ਮੈਡੀਕਲ ਹੋਇਆ ਜਾਵੇ, ਸਾਡਾ ਵੀ।
ਹੁਣੇ ਤੂੰ ਵੀਰੇ, ਤੂੰ ਹੁਣੇ ਕਿਹਾ ਯਾਰ ਡਰਿੰਕ ਕੀਤੀ ਹੈ, ਮੁਕਰਦਾ ਕਿਉਂ ਪਿਆ? ਇੱਕ ਮਿੰਟ, ਇੱਕ ਮਿੰਟ, ਤੂੰ ਵੀਰੇ ਹੁਣੇ ਕਿਹਾ, ਤੂੰ ਮੁਕਰਦਾ ਕਿਉਂ ਪਿਆ
ਨਾ ਨਾ ਵੀਰੇ,
ਬਾਈ ਯਾਰ,
ਯਾਰ?
ਨਾ ਨਾ, ਮੁੱਕਰਦਾ ਨਹੀਂ ਮੈਂ।
ਜੇ ਅਸੀਂ ਡਰਿੰਕ ਕੀਤੀ ਹੋਣਾ।
ਉਹ ਸਰਪੰਚ
ਤੂੰ ਨਹੀਂ, ਤੂੰ ਨਹੀਂ ਮੁਕਰਦਾ।
ਮੈਂ ਕਿਹਾ ਮੁੰਡੇ ਖੁੰਡੇ ਲਾ ਲੈ, ਡਰਿੰਕ ਕਰ ਲੈਂਦੇ ਆ, ਇਹ ਗੱਲ ਕੀਤੀ ਹੈ।
ਹਾਂ ਚੋ ਮੇਰੀ ਗੱਡੀ ਦੀ ਚਾਬੀ ਚੌਕੀ ਕਿਵੇਂ ਆਈ? ਮੇਰੇ ਕੋਲ ਚਾਬੀ, ਮੇਰੀ ਕਾਰ ਦੀ
ਇੱਕ ਮਿੰਟ ਵੀਰੇ,
ਦੇਖੋ ਵੀਰ,
ਚਾਬੀ ਚੌਕੀ ਕਿਵੇਂ ਆਈ?
ਜਦੋਂ ਵੀ ਜਦੋਂ ਵੀ ਕਿਸੇ ਵਹੀਕਲ ਦਾ ਐਕਸੀਡੈਂਟ
ਜਦੋਂ ਗੱਡੀ ਐਕਸੀਡੈਂਟ ਹੋ
ਮੇਰੀ ਮੈਡੀਕਲ ਕੀਤਾ ਜਾਵੇ।
ਬਾਈ ਯਾਰ, ਅਸੀਂ ਤੁਹਾਨੂੰ ਕਿਹਾ ਸਾਨੂੰ ਕੈਸ਼ ਕੱਢਣ ਦਿਓ ਸਾਨੂੰ।
ਮੇਰੇ ਕੋਲ ਡਰਾਈਵਿੰਗ ਲਾਇਸੈਂਸ ਹੈ, ਮੇਰੇ ਕੋਲ ਡਰਾਈਵਿੰਗ ਲਾਇਸੈਂਸ ਹੈ।
ਮੇਰੀ ਗੱਲ ਸੁਣੋ, ਜਦੋਂ ਐਕਸੀਡੈਂਟ ਗੱਡੀ ਹੋ ਗਈ, ਸਾਈਡ ਤੇ ਹੋ ਗਏ, ਅਸੀਂ ਤਾਂ ਚਲੋ ਚਾਬੀ
ਤੁਸੀਂ ਮੇਰੇ ਡਰਾ- ਮੇਰੇ ਡਰੈਸਿੰਗ ਕਿਉਂ ਨਹੀਂ ਕੀਤੀ? ਮੇਰੀ ਡਰੈਸਿੰਗ ਕਿਉਂ ਨਹੀਂ ਕੀਤੀ ਗਈ?
ਤੁਸੀਂ ਵੀਰੇ ਮੇਰੀ ਡਰੈਸਿੰਗ ਕਿਉਂ ਨਹੀਂ ਕੀਤੀ?
ਕੋਈ ਗੱਲ ਨਹੀਂ ਬਾਈ,
ਜਦੋਂ ਬਾਈ ਬਾਈ ਕੋਈ ਗੱਲ ਨਹੀਂ,
ਜਦੋਂ ਐਕਸੀਡੈਂਟ ਗੱਡੀ ਹੋ
ਸਾਨੂੰ ਗੱਡੀ 'ਚ ਕੈਸ਼ ਕਿਉਂ ਨਹੀਂ ਕੱਢਣ ਦਿੱਤੀ?
ਤੁਸੀਂ ਕੈਸ਼ ਕਿਉਂ ਨਹੀਂ ਕਰੀ?
ਗਈ ਹੈ, ਇਹਨੂੰ ਇਹ ਪਹਿਲਾਂ ਸਾਈਡ ਤੇ ਖੜੀ ਹੈ, ਇਹਦੀ ਚਾਬੀ ਜਿਹੜੀ ਹੈ ਉਹ ਚੌਂਕੀ ਚਾ ਜਿਹੜਾ ਚੌਂਕੀ ਮੁਲਾਜ਼ਮ ਉਹਦੇ ਫੜਾਈ ਗਈ ਆ ਮੌਕੇ ਤੇ।
ਥਾਣਾ ਇੰਚਾਰਜ ਦਾ ਮੈਡੀਕਲ ਕਰਾਇਆ ਜਾਵੇ, ਸਾਡਾ ਡਰਿੰਕਿੰਗ ਦਾ ਕਰਾਇਆ ਜਾਵੇ।
ਓਕੇ,
ਬਸ ਸਾਡਾ
ਆ ਸਾਡਾ ਸਾ-
ਠੀਕ ਹੈ
ਤਾਂ ਇੰਨਾ ਹੈ।
ਜੇ ਸਾਡੀ ਡਰਿੰਕ ਕੀਤੀ ਹੈ, ਮੇਰਾ ਲਾਇਸੈਂਸ ਨਹੀਂ ਹੈਗਾ, ਮੇਰੀ ਕਾਰ ਦੀ ਕਾਪੀ ਨਹੀਂ, ਪ੍ਰਦੂਸ਼ਣ ਨਹੀਂ ਹੈਗਾ, ਬੀਮਾ ਨਹੀਂ ਹੈਗਾ, ਮੇਰਾ ਲਾਇਸੈਂਸ ਕਰਾਇਆ ਜਾਵੇ ਜਾਂ ਸਾਰਾ ਕੁਝ ਡੋਪ ਟੈਸਟ ਕਰਾਇਆ ਜਾਵੇ, ਮੇਰਾ ਡੋਪ ਟੈਸਟ ਕਰਾਇਆ ਜਾਵੇ। ਮੇਰੇ ਸਿਰ ਤੇ ਸੱਟ ਲੱਗੀ ਹੈ, ਇਹਨਾਂ ਦਾ ਬਾਈਆਂ ਦਾ ਕੰਮ ਹੈਗਾ ਸਿਰ ਤੇ ਸੱਟ ਲੱਗਣ ਦਾ ਕਾਰਨ, ਠੀਕ ਹੈ?
ਵੀਰ ਜੀ, ਆਉਂਦਿਆਂ
ਇਹਨਾਂ ਦੇ ਦੂਜੇ ਬੰਦੇ ਨੇ ਕਾਰ ਪਾਸੇ ਕਿਉਂ ਕੀਤੀ? ਇਹਨਾਂ ਚੱਕ ਕੇ ਇਹਨਾਂ ਨੂੰ ਅ- ਨਹੀਂ ਨਹੀਂ,
ਬਿਲਕੁਲ ਨਹੀਂ ਕੀਤੀ, ਸਾਡੇ
ਅੰਕਲ ਜੀ,
ਚੌਂਕੀ ਚੌਂਕੀ ਵਿੱਚ
ਆਉਣ ਤੋਂ ਪਹਿਲਾਂ ਹੋਈ ਹੋਈ ਹੈ।
ਸਾਨੂੰ ਸਾਨੂੰ ਕੈਸ਼ ਨਹੀਂ ਕੱਢਣ ਦਿੱਤੀ ਅਸੀਂ।
ਵੀਰ ਜੀ, ਸਾਡੇ ਆਉਣ ਤੋਂ ਪਹਿਲਾਂ
ਸਾਨੂੰ ਕੈਸ਼ ਨਹੀਂ ਚੌਂਕੀ।
ਸਾਨੂੰ ਕੈਸ਼ ਨਹੀਂ ਕੱਢਣ ਦਿੱਤੀ।
ਸਾਡੇ ਆਉਣ ਤੋਂ ਪਹਿਲਾਂ ਤੁਹਾਡੀ ਗੱਡੀ ਸਾਈਡ ਤੇ ਹੋਈ
ਅੰਕਲ, ਤੁਸੀਂ ਸਾਰੇ ਕੁਝ ਕਰਾਇਆ,
ਉਹ ਨਹੀਂ ਅੰਕਲ, ਨਾ
ਹੋਊ।
ਤੁਸੀਂ ਧੱਕੇ ਨਾਲ ਸਾਨੂੰ
ਨਾ ਨਾ।
ਨਹੀਂ, ਬਿਲਕੁਲ ਨਹੀਂ ਗਾ।
ਬਿਠਾਇਆ। ਅੰਕਲ, ਤੁਸੀਂ ਸਾਨੂੰ ਧੱਕੇ ਨਾਲ ਬਿਠਾਇਆ।
ਠੀਕ ਹੈ, ਜੋ ਤੁਸੀਂ ਮਰਜ਼ੀ
ਨਾ ਨਾ
ਤੁਸੀਂ ਧੱਕੇ ਨਾਲ ਬਿਠਾਇਆ, ਕਿਉਂ
ਗੱਲ ਬਣਾਈ ਜੋ।
ਅੰਕਲ, ਅਸੀਂ
ਬਿਠਾਇਆ?
ਕਿਉਂ ਅਸੀਂ ਨਹੀਂ ਬਿਠਾਇਆ,
ਪੰਦਰਾਂ ਸਾਲ ਸਰਪੰਚ ਰਹੇ ਆ,
ਤੁਸੀਂ ਧੱਕੇ ਨਾਲ ਬਿਠਾਇਆ,
ਅਸੀਂ ਨਹੀਂ ਬਿਠਾਇਆ। ਜਦੋਂ ਚੌਂਕੀ
ਅਸੀਂ ਤੁਹਾਨੂੰ ਝੂਠ ਨਹੀਂ।
ਤੁਸੀਂ ਕਿਹਾ ਚੱਲੋ ਗੱਡੀ ਦੇ ਵਿੱਚ।
ਤੁਸੀਂ ਗੱਡੀ ਦੇ ਵਿੱਚ
ਵੀਰ ਜੀ, ਚੌਂਕੀ
ਹਾਂ, ਉਹ ਕੋਈ
ਚਲੋ, ਧੱਕੇ ਨਾਲ
ਮੁਲਾਜ਼ਮ ਚਲੇ ਗਏ, ਸਾਡਾ ਕੋਈ।
ਗੱਲ ਨਹੀਂ।
ਕਰਾਇਆ।
ਜੀ ਵੀਰੇ, ਕੀ ਨਾਮ ਹੈ ਤੁਹਾਡਾ?
ਸਾਜਨ ਸਿੰਘ ਵੀਰੇ, ਸਨ ਆਫ ਕ੍ਰਿਸ਼ਨ ਸਿੰਘ। ਮੈਂ ਢਾਣੀ ਕਾਹਨਾ ਰਾਮ ਤੋਂ ਰਹਿਣ ਵਾਲਾ, ਚਾਲਾ ਪਿੰਡ ਹੈ ਜੀ। ਤੇ ਆਪਣੇ ਇੱਥੋਂ ਲੱਖੇ ਮੰਡੀ ਤੋਂ ਆ ਰਹੇ ਸੀ ਅਸੀਂ, ਤੇ ਅਸੀਂ ਮੁਕਤਸਰ ਤੋਂ ਕੈਸ਼ ਲੈ ਕੇ ਆਏ ਸੀ, ਤੇ ਇੱਥੇ ਸਾਡੇ ਐਕਸੀਡੈਂਟ ਹੋ ਗਿਆ ਕਾਰ ਦਾ, ਤੇ ਪੁਲਿਸ ਵਾਲਿਆਂ ਨੇ ਸਾਨੂੰ ਕੋਈ ਚਾਬੀ ਨਹੀਂ ਦਿੱਤੀ, ਤੇ ਅਸੀਂ ਕਿਹਾ ਅਸੀਂ ਕੈਸ਼ ਕੱਢਣੀ ਹੈ, ਤੇ ਇਹਨਾਂ ਨੇ ਸਾਨੂੰ ਚਾਬੀ ਨਹੀਂ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਕੈਸ਼ ਕੱਢ ਲਈ ਹੈ। ਆਪ ਪੁਲਿਸ ਵਾਲੇ ਆਪ ਤਾਂ ਕੁਝ ਨਹੀਂ ਕਰ ਰਹੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਵੀਰ, ਤੇ ਇਸ ਤਰ੍ਹਾਂ ਸਾਡੀ ਸੁਣਵਾਈ ਕੀਤੀ ਜਾਵੇ। ਅਸੀਂ ਆ ਰਹੇ ਸੀ ਚਾਰ ਜਣੇ, ਤੇ ਆਹ ਵੇਖ ਲਓ ਚਾਰ ਜਣੇ ਤੇ ਖੜੇ ਹਾਂ ਅਸੀਂ, ਤੇ ਅਸੀਂ ਕੋਈ ਭੱਜੇ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਵੀਰੇ, ਜਦੋਂ ਪੇਮੈਂਟ ਲੈ ਕੇ ਆਇਆ ਸੀ ਅਜੇ ਬਾਂਸਲ ਫਰਮ ਸਟੋਰ।
ਪੇਮੈਂਟ ਲੈ ਕੇ ਆਏ ਸੀ ਅਸੀਂ ਬਾਂਸਲ Farm store.
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਇਹ ਅਸੀਂ ਵੀਰ ਪ੍ਰਕਾਸ਼ ਬੋਲਦੇ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਦਾ।
ਅੱਛਾ ਜੀ, ਤੇ ਸਰ ਜੀ ਕੀ ਰੋਲ ਹੈ ਇਹਨਾਂ ਦਾ?
ਇਹ ਜੀ ਸਾਨੂੰ ਸੱਤ ਵਜੇ ਤੇ ਪੰਜਾਹ ਮਿੰਟ ਤੇ ਸੂਚਨਾ ਮਿਲੀ ਸੀਗੀ ਕਿ ਇੱਕ ਜ਼ਿਮੀਂਦਾਰਾ ਢਾਬੇ ਦੇ ਕੋਲ ਐਕਸੀਡੈਂਟ ਹੋਇਆ, ਜੋ ਕਿ ਅਸੀਂ ਉਸ ਸਮੇਂ ਇੱਥੇ ਕਲੰਦਰ ਟੋਲ ਪਲਾਜ਼ਾ ਤੇ ਖੜ੍ਹੇ ਸੀਗੇ।
ਹਾਂਜੀ।
ਅਸੀਂ ਉੱਥੇ ਆਮ ਕਰੀਬ ਸੱਤ ਅੱਠ ਮਿੰਟ ਤਾਂ ਲੱਗ ਹੀ ਜਾਂਦੇ ਆ, ਕਿਉਂਕਿ ਰਾਤ ਦਾ ਸਮਾਂ ਹੈ। ਅਸੀਂ ਇੱਥੇ ਪਹੁੰਚੇ ਹਾਂ, ਦੇਖਿਆ ਇੱਕ ਗੱਡੀ ਜਿਹੜੀ ਹੈ ਉਹ ਟੁੱਟ ਭੱਜ ਹੋ ਕੇ ਉਹਨੂੰ ਸਾਈਡ 'ਤੇ ਪਹਿਲਾਂ ਹੀ ਖੜ੍ਹਾ ਕੀਤਾ ਹੋਇਆ ਸੀਗਾ ਅਤੇ ਕਰੀਬ ਚਾਲੀ ਪੰਜਾਹ ਬੰਦੇ ਉਸ ਸਮੇਂ ਮੌਕੇ 'ਤੇ ਖੜ੍ਹੇ ਕੀਤੇ ਗਏ ਸੀਗੇ। ਇਹਨਾਂ ਨੂੰ ਅਸੀਂ ਆਉਂਦਿਆਂ ਇਹੋ ਹੀ ਪੁੱਛਿਆ ਵੀ ਕਿਸੇ ਨੂੰ ਵੀਰ ਸੱਟ ਫੇਟ ਹੈਗੀ ਆ? ਇਹਨਾਂ ਕਿਹਾ ਜੀ ਕੋਈ ਨਹੀਂ ਹੈਗੀ ਕਿਸੇ ਨੂੰ, ਸਾਰੇ ਬਚਾਅ ਆ। ਠੀਕ ਹੈ ਜੀ। ਫਿਰ ਸਾਨੂੰ ਵਿੱਚੋਂ ਕਿਸੇ ਨੇ ਇਹ ਦੱਸਿਆ ਵੀ ਇਹਨਾਂ ਨੇ ਇੱਕ ਪੈਟਰੋਲ ਪੰਪ ਤੋਂ ਤੇਲ ਪਵਾਇਆ ਅਤੇ ਇਹਨਾਂ ਨੇ ਪੈਸੇ ਨਹੀਂ ਦਿੱਤੇ। ਉਹ ਫਿਰ ਇਹਨਾਂ ਨੂੰ ਅਸੀਂ ਸਾਈਡ 'ਤੇ ਲਿਜਾ ਕੇ ਪੁੱਛਿਆ, ਕਹਿੰਦਾ ਬਈ ਅਸੀਂ ਬਾਅਦ ਹੀ ਪੈਸੇ ਦਿੱਤੇ ਆ।
ਦਿੱਤੇ ਆ ਨਾ?
ਬਾ ਮੇਰੀ
ਇੱਕ ਮਿੰਟ ਬੋਲ ਲੈਣ ਦੇ,
ਨਹੀਂ ਦਿੱਤੇ ਆ ਨਾ?
ਵੀਰ ਜੋ
ਨਹੀਂ ਨਹੀਂ, ਐਵੇਂ ਨਾ ਕਹੋ ਦਿੱਤੇ ਨਹੀਂ, ਭੱਜੇ ਆ, ਦਿੱਤੇ ਆ।
ਇੱਕ ਮਿੰਟ ਗੱਲ ਕਰ ਲੈਣ ਦਿਓ ਵੀਰੇ, ਗੱਲ ਕਰ ਲੈਣ ਦਿਓ, ਫਿਰ ਤੁਸੀਂ ਬੋਲਿਆ, ਕੋਈ ਗੱਲ ਨਹੀਂ, ਤੁਸੀਂ
ਨਹੀਂ ਨਹੀਂ, ਇੱਕ ਮਿੰਟ ਵੀਰੇ, ਕੋਈ ਗੱਲ ਨਹੀਂ, ਫਿਰ ਬਰਾਬਰ ਫਿਰ ਬਰਾਬਰ ਬੋਲਣ ਦਿਓ ਨਾ।
ਜਿਹੜੀ ਗੱਲ ਹੈ ਵੀ ਇਹ ਕਹਿੰਦੇ ਵੀ ਅਸੀਂ ਬਾਅਦ ਹੀ ਦਿੱਤੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦੀ ਗੱਡੀ ਪਹਿਲਾਂ ਹੀ ਸਾਈਡ 'ਤੇ ਸੀਗੀ, ਚੌਂਕੀ ਵਾਲੇ ਮੁਲਾਜ਼ਮਾਂ ਪਹੁੰਚੇ ਆ ਗੱਡੀ ਤੇ ਇਹ ਬੰਦੇ ਉਹਨਾਂ ਦੇ ਹਵਾਲੇ ਕੀਤੇ। ਬਸ।
ਦੇਰ ਰਾਤ ਐਸਐਸਐਫ ਅਤੇ ਬਿਜਲੀ ਬੋਰਡ ਦੇ ਜੇਈ ਦੇ ਵਿਚਾਲੇ ਕਾਫੀ ਬਹਿਸ ਹੋ ਗਈ। ਕਿਹਾ ਜਾ ਰਿਹਾ ਹੈ ਕਿ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਉੱਥੋਂ ਚਲੇ ਗਏ ਤਾਂ ਇਹਨਾਂ ਦਾ ਅੱਗੇ ਜਾ ਕੇ ਐਕਸੀਡੈਂਟ ਹੋ ਜਾਂਦਾ ਹੈ। ਫਿਰ ਪੁਲਿਸ ਅਤੇ ਪੈਟਰੋਲ ਪੰਪ ਦੇ ਮਾਲਕ ਪਹੁੰ- ਮੌਕੇ ਤੇ ਪਹੁੰਚਦੇ ਨੇ। ਹਾਲਾਂਕਿ ਇਸ ਮੌਕੇ ਉਕਤ ਬੰਦਿਆਂ ਨੇ ਤੇਲ ਦੇ ਪੈਸੇ ਦੇ ਦਿੱਤੇ, ਪਰ ਪੁਲਿਸ ਦੇ ਨਾਲ ਕਾਫੀ ਦੇਰ ਤੱਕ ਹਾਈ ਵੋਲਟੇਜ ਡਰਾਮਾ ਕਰਦੇ ਹੋਏ ਨਜ਼ਰ ਆਉਂਦੇ ਨੇ। ਬਿਜਲੀ ਬੋਰਡ ਦੇ ਕਰਮਚਾਰੀਆਂ ਦਾ ਕਹਿਣਾ ਸੀ ਕਿ ਐਸਐਸਐਫ ਦੀ ਟੀਮ ਦੇ ਵੱਲੋਂ ਉਹਨਾਂ ਦੇ ਨਾਲ ਮਾੜਾ ਵਿਵਹਾਰ ਕੀਤਾ ਗਿਆ ਤੇ ਉੱਥੇ ਐਸਐਸਐਫ ਦੀ ਟੀਮ ਦਾ ਕਹਿਣਾ ਹੈ ਕਿ ਲੋਕ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਪੈਸੇ ਦਿੱਤੇ ਬਿਨਾਂ ਚਲੇ ਗਏ ਤੇ ਰਾਹ ਦੇ ਵਿੱਚ।